ਆ ਗਈ ਸੀ। ਹਾਲਾਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਬੈਰਕ ਨੰਬਰ 3 ਦੇ ਕੈਦੀਆਂ ਦੇ ਵਿੱਚ ਬੀਤੇ ਕੱਲ ਹੋਈ ਝੜਪ ਮਾਮੂਲੀ ਸੀ, ਜਿਸ ਤੇ ਕਿ ਤੁਰੰਤ ਕਾਬੂ ਪਾ ਲਿਆ ਗਿਆ ਸੀ। ਬਾਅਦ ਵਿੱਚ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਬੀਤੇ ਦਿਨੀ ਜੇਲ੍ਹ ਦੇ ਪੁਲਿਸ ਦੇ ਵੱਲੋਂ ਜੇਲ੍ਹ ਦੇ ਅੰਦਰੋਂ ਬਰਾਮਦ ਕੀਤੇ ਗਏ ਮੋਬਾਈਲ ਨੂੰ ਲੈ ਕੇ ਹੀ ਕੈਦੀਆਂ ਵਿੱਚ ਝੜਪ ਹੋਈ ਸੀ ਅਤੇ ਕੈਦੀ ਇੱਕ ਦੂਜੇ ਤੇ ਮੋਬਾਈਲ ਫੜਾਉਣ ਦੇ ਦੋਸ਼ ਲਗਾ ਰਹੇ ਸਨ। ਬਾਅਦ ਵਿੱਚ ਕੈਦੀਆਂ ਨੂੰ ਵੱਖ-ਵੱਖ ਬੈਰਕਾਂ ਦੇ ਵਿੱਚ ਬੰਦ ਕਰਕੇ ਜ਼ਿਲ੍ਹਾ Gurdaspur ਅਤੇ ਜੇਲ੍ਹ ਪੁਲਿਸ ਨੇ ਮਾਮਲਾ ਸ਼ਾਂਤ ਕੀਤਾ ਸੀ, ਪਰ ਜੇਲ੍ਹ ਅਧਿਕਾਰੀਆਂ ਨੇ ਮਾਮਲੇ ਨੂੰ ਮਾਮੂਲੀ ਕਹਿ ਕੇ ਕਿਸੇ ਦੇ ਖਿਲਾਫ ਪੁਲਿਸ ਅਧਿਕਾਰੀਆਂ ਨੂੰ ਸ਼ਿਕਾਇਤ ਨਹੀਂ ਸੀ ਕੀਤੀ। ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਹੈ। ਝੜਪ ਤੋਂ ਬਾਅਦ ਪੁਲਿਸ ਅਤੇ ਜੇਲ੍ਹ ਪੁਲਿਸ ਦੇ ਵੱਲੋਂ ਕੀਤੀ ਗਈ ਸਾਂਝੀ ਤਲਾਸ਼ੀ ਦੌਰਾਨ 6 ਮੋਬਾਈਲ ਫੋਨ ਹੋਰ ਬਰਾਮਦ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਜ਼ਮੀਨ ਦੇ ਵਿੱਚ ਵੀ ਦਬਾਏ ਹੋਏ ਸਨ।
ਕੱਲ ਇੱਕ ਵਾਰ ਫੇਰ ਕੇਂਦਰੀ ਜੇਲ੍ਹ Gurdaspur ਚਰਚਾ ਵਿੱਚ ਆ ਗਈ, ਕਿਉਂਕਿ ਕੈਦੀਆਂ ਵਿੱਚ ਬੈਰਕ ਨੰਬਰ 3 ਦੇ ਕੈਦੀਆਂ ਵਿੱਚ ਆਪਸ ਵਿੱਚ ਝੜਪ ਹੋਈ ਸੀ। ਬਾਅਦ ਵਿੱਚ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਕਿ ਜੇਲ੍ਹ ਵਿੱਚ ਕੁਝ ਦਿਨ ਪਹਿਲਾਂ ਫੜੇ ਗਏ 9 ਮੋਬਾਈਲ ਫੋਨਾਂ ਕਰਕੇ ਕੈਦੀਆਂ ਵਿੱਚ ਝੜਪ ਹੋਈ ਸੀ। ਕੈਦੀ ਇੱਕ ਦੂਜੇ ਤੇ ਦੋਸ਼ ਲਗਾ ਰਹੇ ਸੀ ਕਿ ਉਹਨਾਂ ਦੀ ਸੂਹ ਤੇ, ਉਹਨਾਂ ਦੀ ਇਨਫੋਰਮੇਸ਼ਨ ਤੇ ਮੋਬਾਈਲ ਫੜੇ ਗਏ ਹੈ। ਝੜਪ ਤੋਂ ਬਾਅਦ ਸਿਟੀ ਪੁਲਿਸ ਤੇ ਜੇਲ੍ਹ ਪੁਲਿਸ ਨੇ ਮਿਲ ਕੇ ਮਾਮਲਾ ਸ਼ਾਂਤ ਕਰ ਦਿੱਤਾ ਸੀ। ਕੈਦੀਆਂ ਨੂੰ ਵੱਖ-ਵੱਖ ਬੈਰਕਾਂ ਵਿੱਚ ਬੰਦ ਕਰ ਦਿੱਤਾ ਗਿਆ ਸੀ। ਲੇਕਿਨ ਮਾਮਲੇ ਵਿੱਚ ਨਵਾਂ ਮੋੜ ਅੱਜ ਆਇਆ ਹੈ। ਕੱਲ ਝੜਪ ਤੋਂ ਬਾਅਦ ਬੈਰਕਾਂ ਦੀ ਤਲਾਸ਼ੀ ਕੀਤੀ ਗਈ ਜਦੋਂ ਤੇ 6 ਮੋਬਾਈਲ ਫੋਨ ਹੋਰ ਫੜੇ ਗਏ ਹੈ। ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਪੁਲਿਸ ਅਧਿਕਾਰੀਆਂ ਨੇ ਇਸ ਦੀ ਪੁਸ਼ਟੀ ਕਰ ਦਿੱਤੀ ਹੈ ਕਿ 6 ਮੋਬਾਈਲ ਫੋਨ ਕੈਦੀਆਂ ਦੀਆਂ ਬੈਰਕਾਂ ਵਿੱਚੋਂ ਹੋਰ ਫੜੇ ਗਏ ਹੈ, ਯਾਨੀ ਕਿ 9 ਪਹਿਲੇ ਔਰ 6 ਬਾਅਦ ਵਿੱਚ 15 ਮੋਬਾਈਲ ਫੋਨ ਕੁੱਲ ਕੁਝ ਦਿਨਾਂ ਵਿੱਚ ਹੀ ਕੇਂਦਰੀ ਜੇਲ੍ਹ Gurdaspur ਵਿੱਚੋਂ ਫੜੇ ਗਏ ਨੇ। ਹੁਣ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਖਿਰ ਇਹ ਮੋਬਾਈਲ ਫੋਨ ਆ ਕਿੱਥੋਂ ਰਹੇ ਨੇ, ਜਦਕਿ ਜੇਲ੍ਹ ਪੁਲਿਸ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਕੈਦੀਆਂ ਦੇ ਬਾਹਰ ਜਾਣ ਤੋਂ ਪਹਿਲਾਂ ਤੇ ਅੰਦਰ ਆਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਤਲਾਸ਼ੀ ਕੀਤੀ ਜਾਂਦੀ ਹੈ, ਉਹਨਾਂ ਦੀ ਮੁਲਾਕਾਤ ਤੇ ਆਉਣ ਵਾਲਿਆਂ ਦੀ ਵੀ ਚੰਗੀ ਤਰ੍ਹਾਂ ਬਾਹਰ ਹੀ ਤਲਾਸ਼ੀ ਕੀਤੀ ਜਾਂਦੀ ਹੈ। ਤਾਂ ਫਿਰ ਇਹ ਮੋਬਾਈਲ ਫੋਨ ਕਿੱਦਾਂ ਆ ਰਹੇ ਨੇ? ਹਵਾ ਵਿੱਚ ਉੱਡ ਕੇ ਆ ਰਹੇ ਨੇ ਜਾਂ ਕਿੱਦਾਂ ਆ ਰਹੇ ਨੇ? ਕਿਤੇ ਨਾ ਕਿਤੇ ਖਾਮੀ ਜ਼ਰੂਰ ਹੈ। ਮਾਮਲਾ ਇਸ ਕਰਕੇ ਵੀ ਗੰਭੀਰ ਹੈ ਕਿ ਪੰਜਾਬ ਦੀਆਂ ਕਈ ਜੇਲ੍ਹਾਂ ਵਿੱਚੋਂ ਗੈਂਗਸਟਰਾਂ ਵੱਲੋਂ ਮੋਬਾਈਲ ਫੋਨ ਤੇ ਹੀ ਨੈਟਵਰਕ ਚਲਾਏ ਜਾਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਕਿੰਨਾ ਕੁ ਗੰਭੀਰ ਹੁੰਦਾ ਹੈ, ਇਹਦੇ ਬਾਰੇ ਕਿੰਨੀ ਕੁ ਸਖਤੀ ਕਰਦਾ ਹੈ, ਇਹ ਤੇ ਕੁਝ ਦਿਨਾਂ ਬਾਅਦ ਹੀ ਪਤਾ ਚੱਲੇਗਾ। ਲੇਕਿਨ ਜੇਲ੍ਹ ਪੁਲਿਸ ਅੱਜ ਫੇਰ ਸਵਾਲਾਂ ਦੇ ਘੇਰੇ ਵਿੱਚ ਖੜੀ ਹੋ ਗਈ ਹੈ। Gurdaspur ਤੋਂ।